ਹਾਂਜੀ, ਮੇਰਾ ਨਾਮ ਰੁਪਿੰਦਰ ਕੌਰ, ਮੈਂ ਬੱਚੇ ਰਮਨਜੀਤ ਕੌਰ ਦੀ ਮਦਰ ਹਾਂ।
ਹੂੰ
ਤੇ ਬੱਚੇ ਨੂੰ ਇਨਸਾਫ, ਮੈਨੂੰ ਇਹ ਇਨਸਾਫੀ ਦੇਣੀ ਚਾਹੀਦੀ ਆ ਵੀ ਮੈਂ ਬੱਚੇ ਮੇਰੇ ਨੂੰ ਕਿਉਂ ਇੰਨਾ ਮਾਰਿਆ ਗਿਆ। ਬਾਬਾ ਦੀਪ ਸਿੰਘ ਵੇਗੇਪੁਰ ਪਬਲਿਕ ਸਕੂਲ 'ਚ ਪੜ੍ਹਦਾ ਵਾ।
ਹੂੰ
ਮੈਂ ਮੈਡਮ ਨੂੰ ਕਾਲ ਕੀਤੀ ਆ ਵੀ ਤੁਸੀਂ ਬੱਚੇ ਦਾ ਕੰਮ ਚੈੱਕ ਕਰੋ, ਜਿਹੜਾ ਨਹੀਂ ਹੋਇਆ ਤੁਸੀਂ ਮੈਨੂੰ ਸਕੂਲ ਕਾਪੀ ਦਿਓ, ਮੈਂ ਆਪੇ ਕਰਵਾਉਂਗੀ।
ਹੂੰ ਹੂੰ
ਤੇ ਬੱਚੇ ਨੂੰ ਇੰਨਾ ਮਾਰਿਆ ਗਿਆ, ਬ- ਇੰਨਾ ਮ- ਮਾਰਿਆ ਵਾ ਵੀ ਬੱਚੇ ਦਾ ਰੋ ਰੋ ਕੇ ਬੁਰਾ ਹਾਲ ਹੋਇਆ, ਘਰੇ ਜਾ ਕੇ ਮੈਨੂੰ ਰੋ ਕੇ ਮਿਲਿਆ ਵਾ।
ਹੂੰ
ਫਿਰ ਮੈਂ ਮੈਡਮ ਨੂੰ ਕਾਲ ਕੀਤੀ ਆ, ਫਿਰ ਮੈਡਮ ਨੂੰ ਧਮ- ਬੱਚੇ ਨੂੰ ਇਹ ਧਮਕੀ ਦਿੱਤੀ ਗਈ ਸਕੂਲ ਦੇ ਵਿੱਚ ਵੀ ਤੂੰ ਜਾ ਕੇ ਤੇ ਆਪਣੇ ਇਹ ਮੈਡਮ ਨੂੰ ਨਹੀਂ ਜਾ ਕੇ ਦਿਖਾਉਣਾ, ਵੀ ਜਿਹੜੇ ਵੱਡੇ ਪ੍ਰਿੰਸੀਪਲ ਜਿੱਦਾਂ ਹੋ ਗਏ, ਮੈਡਮ ਹੋ ਗਏ, ਉਹਨਾਂ ਨੂੰ ਨਹੀਂ ਦੱਸਣਾ ਵੀ ਮੈਨੂੰ ਮੈਡਮ ਨੇ ਇੰਨਾ ਮਾਰਿਆ।
ਪਹਿਲਾਂ ਵੀ ਕਦੀ ਕੁੱਟਮਾਰ ਹੋਈ ਹੈ?
ਪਹਿਲਾਂ ਵੀ, ਇਹ ਤੋਂ ਪਹਿਲਾਂ ਹੋਇਆ ਵਾ, ਪਰ ਇੰਨਾ ਨਹੀਂ ਜਿੰਨਾ ਐਤਕੀ ਹੋਇਆ।
ਹੂੰ
ਮੈਂ ਫਿਰ ਮੈਡਮ ਨੂੰ ਘਰੇ ਕਾਲ ਕੀਤੀ, ਫੋਟੋਆਂ ਪਾਈਆਂ ਵਾ ਵੀ ਮਾਰੋ, ਮੈਂ ਇਹ ਨਹੀਂ ਆਂਦੀ ਨਾ ਮਾਰੋ ਬੱਚੇ ਨੂੰ, ਪਰ ਇਹਨਾਂ ਨਾ ਨਾ ਮਾਰੋ ਵੀ ਬੱਚੇ ਦੇ ਪੱਲੇ ਨਾ ਰਵੇ ਕੁਛ।
ਇਹ ਕਿੱਦਣ ਦੀ ਗੱਲ ਆ?
ਇਹ ਕੱਲ ਦੀ ਗੱਲ।
ਤੁ- ਤੁਸੀਂ ਫਿਰ ਸਕੂਲ ਟੀਚਰਾਂ ਨਾਲ ਗੱਲ ਕੀਤੀ ਉਹ ਤੋਂ ਬਾਅਦ?
ਮੈਂ ਮੈਡਮ ਨਾਲ ਗੱਲ ਕੀਤੀ, ਮੈਨੂੰ ਮੈਡਮ ਨੇ ਬੁਲਾਇਆ ਵਾ ਵੀ ਤੁਸੀਂ ਸਕੂਲ ਗਿਆਰਾਂ ਵਜੇ ਆਓ ਤੇ ਮੈਂ ਉਹਨਾਂ ਨੂੰ ਮਿਲਣਾ ਵਾ।
ਹੂੰ ਹੁਣ ਕੀ ਮੰਗ ਕਰਦੇ ਜੇ ਤੁਸੀਂ?
ਮੈਂ ਇਹੋ ਮੰਗ ਕਰਦੀ ਹਾਂ ਵੀ ਗਾਂਹ ਹੀ ਇਹੋ ਜਿਹੇ ਬੱਚੇ ਦੇ ਨਾਲ ਸਾਡਾ ਚਾਂਸ ਹੋਵੇ ਤੇ ਅਸੀਂ ਸਕੂਲ ਬੱਚੇ ਨੂੰ ਨਹੀਂ ਪਾਇਆ ਜਾਣਾ, ਅਸੀਂ ਸਕੂਲੋਂ ਹਟਾਇਆ ਜਾਣਾ ਸਾਡਾ।
ਹੂੰ ਹੂੰ ਹੂੰ
ਤੇ ਹੁਣ ਵੀ ਜੇ ਬੱਚਾ ਮੰਨਦਾ ਨਹੀਂ, ਮੈਂ ਸਕੂਲ ਦੇ ਟੀਚਰ ਕੋਲ ਨਹੀਂ ਪੜ੍ਹਨਾ ਚਾਹੁੰਦੀ ਵੀ ਪੜ੍ਹਨਾ ਚਾਹੁੰਦਾ, ਤੁਸੀਂ ਇਹ ਇਦਾਂ ਕਰਨਾ ਵਾ ਤੇ ਅਸੀਂ ਸਕੂਲੋਂ ਬੱਚਾ ਹਟਾਇਆ ਜਾਏਗਾ।
ਤੁਸੀਂ ਇਸ ਸੰਬੰਧੀ ਕਿਸੇ ਅਧਿਕਾਰੀ ਨੂੰ ਦੱਸਿਆ ਵਾ?
ਹਾਂਜੀ, ਮੈਂ ਬਾਲ ਵਿਕਾਸ ਤਰਨ ਤਾਰਨ, ਉੱਥੇ ਅਸੀਂ ਦੱਸਿਆ ਵਾ ਸਾਰਾ। ਅਸੀਂ ਇਹ ਸੂਚਿਤ ਮੰਗ ਕਰਦੇ ਹਾਂ ਵੀ ਇਹ ਬੱਚੇ ਨੂੰ ਕਿਉਂ ਇੰਨਾ ਮਾਰਿਆ ਗਿਆ।
ਹਾਂ, ਮੇਰੇ ਕੋਲ ਚੇਅਰਮੈਨ ਵੱਲੋਂ ਆਇਆ ਹੈਗਾ, ਇੱਕ ਕੇਸ ਆਇਆ ਸੀ WhatsApp ਦੇ ਉੱਤੇ, ਔਰ ਬੱਚੀ ਦੇ ਫਾਦਰ ਵੱਲੋਂ ਵੀ ਮੈਨੂੰ ਦੱਸੀ ਗਈ ਹੈ ਇਨਫੋਰਮੇਸ਼ਨ ਇਸ ਦੇ ਰਿਗਾਰਡਿੰਗ WhatsApp। ਉਹ ਇਸ ਟਾਈਮ ਫਾਦਰ ਸਾਹਿਬ ਤਾਂ ਕੈਨੇਡਾ ਹੈਗੇ ਆ। ਵੀ ਬੱਚੀ ਦੀ ਕਲਾਸ ਦੇ ਅੰਦਰ ਕੋਈ ਟੀਚਰ ਵੱਲੋਂ, ਲੇਡੀਜ਼ ਟੀਚਰ ਨੇ, ਉਹਨਾਂ ਵੱਲੋਂ ਥੱਪੜ ਮਾਰਿਆ ਗਿਆ ਹੈਗਾ, ਜਿਹਦੇ ਨਾਲ ਬੱਚੇ ਦੇ ਗੱਲ੍ਹ ਦੇ ਉੱਤੇ ਨਿਸ਼ਾਨ ਨਿਸ਼ੂਨ ਵੀ ਪਏ ਹੈਗੇ ਆ। ਸਾਡਾ ਜੁਵਨਾਈਲ ਜਸਟਿਸ ਐਕਟ ਹੈ, ਇਹ ਕਹਿੰਦਾ ਕਿ ਬੱਚਿਆਂ ਨੂੰ ਪਿਆਰ ਨਾਲ ਰੱਖਿਆ ਜਾਵੇ, ਨਾ ਕਿ ਉਹਨਾਂ ਨੂੰ ਕੁੱਟਮਾਰ ਕੀਤੀ ਜਾਵੇ। ਮੈਂ ਹੁਣ ਉਸ ਕੇਸ ਦੇ ਅੰਦਰ ਪੈਰਵਾਈ ਕਰਦੇ ਹੋਏ ਦੇਖਿਆ ਜਾ ਰਿਹਾ ਹੈਗਾ, ਹੁਣ ਉਹਨਾਂ ਨੇ ਨਾ ਕੱਚਾ ਪੱਕਾ ਥਾਣੇ ਦੇ ਅੰਦਰ ਇਹ ਕੰਪਲੇਂਟ ਦਿੱਤੀ ਵੀ ਹੈ, ਜਿੱਥੇ ਪੁਲਿਸ ਵੱਲੋਂ ਮੋਨੀਟਰ ਕੀਤਾ ਜਾ ਰਿਹਾ ਹੈਗਾ ਇਸ ਕੇਸ ਨੂੰ, ਤੇ ਉਹਨਾਂ ਨੇ ਇੱਕ ਅੱਜ ਦਾ ਟਾਈਮ ਦਿੱਤਾ ਹੋਇਆ ਹੈਗਾ। ਅੱਜ ਜੋ ਉਸ 'ਚ ਤੱਥ ਨਿਕਲ ਕੇ ਆਉਣਗੇ, ਉਸ ਤੋਂ ਬਾਅਦ ਫਿਰ ਮੇਰੇ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇਗੀ। ਜਿੱਥੇ ਵੀ ਢਿੱਲ ਵਰਤੀ ਗਈ, ਚਾਹੇ ਪੁਲਿਸ ਡਿਪਾਰਟਮੈਂਟ ਹੈ, ਤਾਂ ਫਿਰ ਉੱਥੇ ਆਪਾਂ ਬਣਦੀ ਕਾਰਵਾਈ ਕਰਾਂਗੇ ਐਸ ਐਸ ਪੀ ਸਾਹਿਬ ਨਾਲ ਮਿਲ ਕੇ।
ਦੇਖਿਆ ਜਾਵੇ ਤਾਂ ਏਡੇ ਛੋਟੇ ਬੱਚੇ ਦੀ ਜਿਹੜਾ ਕੰਮ ਨਾ ਕਰਕੇ ਆਉਂਦਾ, ਉਹਤੇ ਕੁੱਟਮਾਰ ਕੀਤੀ ਜਾ ਸਕਦੀ ਹੈ?
ਨਹੀਂ ਕੀਤੀ ਜਾ ਸਕਦੀ। ਮੈਂ ਕਹਿ ਰਿਹਾ ਪਹਿਲਾਂ, ਜੁਵਨਾਈਲ ਜਸਟਿਸ ਐਕਟ ਬਿਲਕੁਲ ਵੀ ਅਲਾਊ ਨਹੀਂ ਕਰਦਾ। ਜ਼ੀਰੋ ਤੋਂ ਅਠਾਰਾਂ ਸਾਲ ਦੇ ਬੱਚੇ ਨਾਲ ਕਿਸੇ ਵੀ ਤਰ੍ਹਾਂ ਦੀ ਕੁੱਟਮਾਰ ਨਹੀਂ ਕੀਤੀ ਜਾ ਸਕਦੀ, ਕਿਉਂਕਿ ਬੱਚੇ ਨੂੰ ਪਤਾ ਹੀ ਨਹੀਂ ਉਹ ਕੀ ਕਰ ਰਿਹਾ। ਆਪਾਂ ਕਹਿ ਦਿੰਦੇ ਹਾਂ ਘਰ ਦੇ ਅੰਦਰ ਬੱਚਾ ਸ਼ਰਾਰਤੀ ਹੈ, ਕਦੇ ਵੀ ਇਹ ਨਹੀਂ ਕਹਿਣਾ ਚਾਹੀਦਾ ਬੱਚਾ ਸ਼ਰਾਰਤੀ ਹੈਗਾ ਜਾਂ ਸਕੂਲ ਦੇ ਅੰਦਰ ਬੱਚਾ ਨਲਾਇਕ ਹੈਗਾ ਸ਼ਰਾਰ, ਬਲਕਿ ਉਹਨੂੰ ਮੋਟੀਵੇਟ ਕੀਤਾ ਜਾਵੇ, ਉਹਨੂੰ ਸਮਝਾਇਆ ਜਾਵੇ, ਸਿਖਾਇਆ ਜਾਵੇ, ਕਿਉਂਕਿ ਬੱਚਾ ਤਾਂ ਬੱਚਾ ਹੀ ਹੈ। ਉਹਨੂੰ ਜੇ ਅਗਰ ਅੱਜ ਆਪਾਂ ਇਹ ਕਵਾਂਗੇ ਤਾਂ ਫਿਰ ਉਹ ਕਿਵੇਂ ਸਿੱਖੇਗਾ? ਪਿਆਰ ਨਾਲ ਬੱਚਾ ਸਮਝ ਸਕਦਾ ਹੈ, ਕੁੱਟਮਾਰ ਨਾਲ ਬੱਚਾ ਨਹੀਂ ਸਮਝ ਸਕਦਾ।
ਤੁਹਾਡੇ ਵੱਲੋਂ ਵੀ ਕੋਈ ਉਹਨਾਂ ਨੂੰ ਬੁਲਾਇਆ ਗਿਆ ਸਕੂਲ ਦੇ ਸਟਾਫ ਨੂੰ ਜਾਂ ਪ੍ਰਿੰਸੀਪਲ ਨੂੰ?
ਸਕੂਲ ਦੇ ਸਟਾਫ ਨੂੰ ਮੇਰਾ ਸੋਮਵਾਰ ਦਾ ਟਾਈਮ ਦੇ ਦਾ, ਕਿਉਂਕਿ ਅੱਜ ਤਾਂ ਕੱਚਾ ਪੱਕਾ ਥਾਣੇ ਦੇ ਅੰਦਰ ਸੁਣਵਾਈ ਹੋਣੀ ਹੈਗੀ ਹੈ, ਉਹਨਾਂ ਦੇ ਜੋ ਰਿਟਰਨ ਵਗੈਰਾ ਕੁਛ ਹੋਣਾ ਹੈਗਾ। ਉਸ ਤੋਂ ਬਾਅਦ ਫਰਦਰ ਜਿਹੜੀ ਰਿਪੋਰਟ ਮੇਰੇ ਕੋਲ ਆਊਗੀ ਤਾਂ ਉਸ ਤੇ ਦੇਖਣ ਵਾਚਣ ਉਪਰੰਤ ਫਿਰ ਸੋਮਵਾਰ ਨੂੰ ਬਣਦੀ ਕਾਰਵਾਈ ਕੀਤੀ ਜਾਏਗੀ।
ਇਸ ਤਰ੍ਹਾਂ ਜੀ, ਇਹ ਇੱਕ ਦੋ ਦਿਨ ਪਹਿਲਾਂ ਦਾ ਮਾਮਲਾ ਸਾਡੇ ਸਕੂਲ ਦੇ ਵਿੱਚ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਉਹ ਹੋਇਆ।
ਅ, ਸਾਡੇ ਕਿਸੇ ਟੀਚਰ ਦੇ ਉੱਤੇ ਕਿਸੇ ਬੱਚੇ ਦੇ ਮਾਂ-ਬਾਪ ਵੱਲੋਂ ਇਹ ਅ, ਕਿਹਾ ਗਿਆ, ਇਲਜ਼ਾਮ ਲਾਇਆ ਗਿਆ ਕਿ ਬੱਚੇ ਦੇ ਥੱਪੜ ਲਗਾਇਆ ਗਿਆ, ਉਹਦੇ ਕਰਕੇ ਉਹਨੂੰ ਜ਼ਿਆਦਾ ਦੇ ਨਿਸ਼ਾਨ ਪੈ ਗਿਆ। ਪਰੰਤੂ ਅ, ਸਾਨੂੰ ਇਹਦੀ ਜਾਣਕਾਰੀ ਮਿਲ ਗਈ ਸੀਗੀ ਕਿ ਸਾਡੇ ਕਿਸੇ ਟੀਚਰ ਨੇ ਥੱਪੜ ਲਗਾਇਆ, ਪਰੰਤੂ ਇਹਦਾ ਜੇ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਉਹ ਜਿਹੜਾ ਨਿਸ਼ਾਨ ਆ ਉਹ ਥੱਪੜ ਲਗਾਉਣ ਕਰਕੇ ਪਿਆ ਜਾਂ ਕਿਸੇ ਹੋਰ ਕਾਰਨ ਕਰਕੇ। ਇਹਦੀ ਜਿਹੜੀ ਇਨਵੈਸਟੀਗੇਸ਼ਨ ਆ, ਇਹ ਥਾਣਾ ਕੱਚਾ ਪੱਕਾ ਦੇ ਵਿੱਚ ਸਬ ਇੰਸਪੈਕਟਰ ਮੈਡਮ ਪਰਮਜੀਤ ਕੌਰ ਦੇ ਅ, ਨਜ਼ਰਸਾਨੀ 'ਚ ਹੋ ਰਹੀ ਹੈ ਤੇ ਜੋ ਵੀ ਇਹਦਾ ਮਾਮਲਾ ਉਹ ਦੇਖ ਰਹੇ ਆ। ਹਾਂਜੀ।
ਇਹ ਕਿਹੜੀ ਕਲਾਸ ਦਾ ਬੱਚਾ ਹੈ?
ਬੱਚਾ ਸ਼ਾਇਦ ਥਰਡ ਕਲਾਸ ਦਾ ਜੀ।
ਥਰਡ ਕਲਾਸ ਦਾ ਹੈ। ਤੇ ਜੇਕਰ ਇਹੋ ਜਿਹੀ ਕੋਈ ਗੱਲ ਸਾਹਮਣੇ ਆਉਂਦੀ ਹੈ ਕਿ ਉਹਦੇ ਜਿਹੜਾ ਨਿਸ਼ਾਨ ਆ ਉਹ ਥੱਪੜ ਦਾ ਹੀ ਹੈ, ਤੇ ਫਿਰ ਕੀ ਕੀ ਐਕਸ਼ਨ ਲਿਆ ਜਾਊ ਤੁਹਾਡੇ ਵੱਲੋਂ?
ਹਾਂਜੀ, ਹਾਂ, ਅਗਰ ਸਾਨੂੰ ਲੱਗਦਾ ਜਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਦਾ ਕਿ ਸਾਡੇ ਟੀਚਰ ਨੇ ਏਡੀ ਜ਼ੋਰ ਦੀ ਥੱਪੜ ਲਗਾਇਆ ਕਿ ਬੱਚੇ ਦੇ ਨਿਸ਼ਾਨ ਪੈ ਗਿਆ ਜਾਂ ਮਤਲਬ ਟੀਚਰ ਦਾ ਕਸੂਰ ਇਹਦੇ 'ਚ ਮੰਨਿਆ ਜਾਂਦਾ, ਗਲਤੀ ਨਿਕਲਦੀ ਹੈ, ਤਾਂ ਅਸੀਂ ਟੀਚਰ 'ਤੇ ਜੋ ਵੀ ਸਕੂਲ ਦੇ ਬਣਦੇ ਰੂਲਸ ਜਾਂ ਸਾਡੀ ਇਹਦੇ ਮੁਤਾਬਕ, ਡਿਸਪਲਿਨ ਦੇ ਮੁਤਾਬਕ ਉਹਦੇ 'ਤੇ ਬਣਦੀ ਹੋਈ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
ਤੇ ਜੇਕਰ ਮਤਲਬ ਕਿ ਇਹੋ ਜਿਹੀ ਕੋਈ ਘਟਨਾ ਵਾਪਰਦੀ ਸਕੂਲ ਦੇ ਵਿੱਚ, ਤਾਂ ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਕੋਈ ਨਿੰਦਣਯੋਗ ਘਟਨਾ ਕਿ ਜਾਂ?
ਹਾਂ, ਬਿਲਕੁਲ ਨਿੰਦਣਯੋਗ ਹੈ ਜੀ। ਬੱਚਿਆਂ ਨੂੰ ਮਾਰਨਾ, ਕੁੱਟਣਾ ਜਾਂ ਥੱਪੜ ਲਗਾਉਣਾ, ਇਹਦੀ ਬਿਲਕੁਲ ਘੋਰ ਨਿੰਦਾ ਕਰਦਾ ਮੈਂ। ਇਹ ਨਹੀਂ ਹੋਣਾ ਚਾਹੀਦਾ, ਬੱਚਿਆਂ ਨੂੰ ਪਿਆਰ ਨਾਲ ਪੜ੍ਹਾਉਣਾ ਚਾਹੀਦਾ। ਔਰ ਸਾਡੀ ਪੱਚੀ ਸਾਲਾਂ ਤੋਂ ਇਹ ਸਕੂਲ ਚੱਲ ਰਿਹਾ, ਇਹਦੇ ਵਿੱਚ ਪਹਿਲੀ ਘਟਨਾ ਵਾਪਰੀ ਕਿ ਜਦੋਂ ਕਿਸੇ ਬੱਚੇ ਦੇ ਥੱਪੜ ਲਗਾਉਣ ਦੀ ਗੱਲ ਸਾਡੇ ਸਾਹਮਣੇ ਆਈ ਹੈ। ਅ, ਇਸ ਸਕੂਲ ਦੇ ਵਿੱਚ ਸਾਰੇ ਅਧਿਆਪਕਾਂ ਨੂੰ ਇੱਕ ਬੜੀ ਸਖਤੀ ਦੇ ਨਾਲ ਸਾਡੇ ਵੱਲੋਂ ਹਦਾਇਤ ਕੀਤੀ ਜਾਂਦੀ ਹੈ ਕਿ ਕਿਸੇ ਵੀ ਬੱਚੇ ਨੂੰ ਸੋਟੀ, ਥੱਪੜ ਜਾਂ ਇਹੋ ਜਿਹਾ ਕੁਛ ਵੀ ਜਿਹੜਾ ਪਨਿਸ਼ਮੈਂਟ ਨਹੀਂ ਦੇਣੀ।
ਤੇ ਬੱਚਾ ਹੁਣ ਸਕੂਲ ਆ ਰਿਹਾ?
ਅ, ਬੱਚਾ ਸ਼ਾਇਦ ਇੱਕ ਦੋ ਦਿਨ ਤੋਂ ਨਹੀਂ ਆ ਰਿਹਾ।
ਕਹਿ ਰਹੇ ਜੀ ਤੁਸੀਂ?
ਇਹ ਮਸਲਾ ਪਿੰਡ ਮਾਂ ਦਾ ਬੱਚਾ ਵਾ, ਇੱਥੇ ਬਾਬਾ ਦੀਪ ਸਿੰਘ ਪਬਲਿਕ ਸਕੂਲ ਪੜ੍ਹਦਾ ਵਾ ਅਤੇ ਉਹ ਮੈਡਮ ਨੇ ਉਹਨੂੰ ਕੁੱਟਿਆ ਵਾ, ਉਹਦੇ ਨਿਸ਼ਾਨ ਪਏ ਹੋਏ ਆ। ਹਾਂਜੀ, ਅਤੇ ਉਹ ਉਹਦੇ ਕਰਕੇ ਮੇਰੇ ਕੋਲ ਉਹ ਆਏ ਸੀ ਅਤੇ ਉਹ ਇਨਸਾਫ ਉਹਨਾਂ ਨੂੰ ਦਵਾ ਕੇ ਛੱਡਾਂਗੇ ਜੀ। ਉਹ ਆਂਦੇ ਆ ਵੀ ਇਹਨਾਂ ਨੇ ਮੈਡਮ ਸਾਡੇ ਬੱਚੇ ਨੇ ਕੰਮ ਨਹੀਂ ਕੀਤਾ ਅਤੇ ਉਹਦੇ ਚੱਕਰ 'ਚ ਉਹਨਾਂ ਨੇ ਫੋਨ ਵੀ ਉਹਨੂੰ ਲਾਇਆ ਸੀ ਮੈਡਮ ਨੂੰ ਭਈ ਇਹਨਾਂ ਨੇ ਕੰਮ ਨਹੀਂ ਕੀਤਾ, ਕੋਈ ਨਹੀਂ, ਜਿਹੜਾ ਰਹਿ ਗਿਆ ਕੰਮ ਤੁਸੀਂ ਸਾਨੂੰ ਵੀ ਦੱਸ ਦਿਓ ਅਤੇ ਅਸੀਂ ਕਰਵਾ ਦਾਂਗੇ। ਇੱਕ ਚੱਕਰ 'ਚ ਉਹਦੇ ਮੁੰਡੇ ਦੇ ਦਾਗ ਪਾ ਤੇ ਮਾਰ ਮਾਰ ਚਪੇੜਾਂ ਮੈਡਮ ਨੇ।
ਕਿੱਡਾ ਕੁ ਬੱਚਾ ਵਾ?
ਹੋਊਗਾ ਜੀ ਛੇ ਸੱਤ ਛੇ ਸੱਤਾਂ ਸਾਲਾਂ ਦਾ ਹੋਊਗਾ ਜੀ।
ਅਤੇ ਕੋਈ ਇਸ ਸੰਬੰਧ 'ਚ ਫਿਰ ਕੋਈ ਕਿਸੇ ਨੂੰ ਦੱਸਿਆ ਗਿਆ, ਦਰਖਾਸਤ ਪ੍ਰਸ਼ਾਸਨ ਨੂੰ ਸੂਚਿਤ ਕਰਵਾਇਆ ਗਿਆ?
ਹਾਂਜੀ, ਸੂਚਿਤ ਉਹਨਾਂ ਬਾਲ ਵਿਭਾਗ ਵਾਲੇ ਅਫਸਰ ਨੂੰ ਅਸੀਂ ਫੋਨ ਕੀਤਾ ਵਾ, ਉਹਨਾਂ ਨਾਲ ਗੱਲ ਹੋ ਗਈ, ਉਹਨਾਂ ਨੂੰ ਫੋਟੋਆਂ ਵੀ ਭੇਜਤੀਆਂ ਵਾ। ਉਹ ਚੱਕਰ ਦੇ ਵਿੱਚ ਜੇ ਨਹੀਂ ਕੋਈ ਇਨਸਾਫ ਮਿਲਦਾ ਤਾਂ ਫਿਰ ਅਸੀਂ ਸੰਘਰਸ਼ ਆਪਣਾ ਧਰਨਾ ਲਾ ਕੇ ਅਸੀਂ ਇਨਸਾਫ ਉਹਨਾਂ ਨੂੰ ਦਵਾਵਾਂਗੇ ਜ਼ਰੂਰ ਮਨ ਧਨ ਦੇ ਨਾਲ।